ਹਲਕਾ ਇੰਚਾਰਜ਼ ਐਡਵੋਕੇਟ ਹਰਸਿਮਰਨ ਘੁੰਮਣ ਨੇ ਨਡਾਲਾ ਦੇ ਬੀਡੀਪੀਓ ਦਫ਼ਤਰ ਵਿੱਚ ਪਿੰਡਾਂ ਦੇ ਸਰਪੰਚਾਂ ਦੀਆਂ ਮੁਸ਼ਕਲਾਂ ਸੁਣੀਆਂ। ਅੱਜ ਬੀਡੀਪੀਓ ਦਫ਼ਤਰ ਨਡਾਲਾ ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ਼ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਵੱਲੋਂ ਨੇੜਲੇ ਪਿੰਡਾਂ ਦੀਆਂ ਪੰਚਾਇਤਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਇਸ ਦੌਰਾਨ ਉਹਨਾਂ ਆਖਿਆ ਕਿ ਇਲੈਕਸ਼ਨਾਂ ਤੋਂ ਪਹਿਲਾਂ ਜਿਹੜਾ ਪਿੰਡਾਂ ਦੇ ਵਿੱਚ ਕੰਮ ਅਧੂਰੇ ਰਹਿ ਗਏ ਸਨ ਜਾਂ ਬੰਦ ਹੋ ਕੇ ਰਹਿ ਗਏ ਸਨ, ਉਹਨਾਂ ਦੀ ਜਿਹੜੀ ਅੱਜ ਫਿਰ ਪਿੰਡਾਂ ਦੇ ਸਰਪੰਚਾਂ ਨੂੰ ਬੁਲਾ ਕੇ ਨਵੀਂ ਵਿਉਂਤਬੰਦੀ ਕੀਤੀ ਗਈ ਹੈ ਅਤੇ ਇਸ ਦੌਰਾਨ ਉਹਨਾਂ ਆਖਿਆ ਕਿ ਜਲਦੀ ਹੀ ਜਿਹੜੀ ਹੈ ਪਿੰਡਾਂ ਦੇ ਜਿਹੜੇ ਕੰਮ ਹੈ ਸ਼ੁਰੂ ਕਰ ਦਿੱਤੇ ਜਾਣਗੇ। ਇਸ ਮੌਕੇ ਬੀਡੀਪੀਓ ਨਰਿੰਦਰ ਸਿੰਘ, ਨੰਬਰਦਾਰ ਲਖਵਿੰਦਰ ਸਿੰਘ ਲੱਖਾ ਬੋਲੀ, ਸਰਪੰਚ ਮੋਹਨ ਸਿੰਘ ਡਾਲਾ ਤੇ ਹੋਰ ਹਾਜ਼ਰ ਸਨ। ਇਸ ਮੌਕੇ ਗੱਲਬਾਤ ਕਰਦਿਆਂ ਹਲਕਾ ਇੰਚਾਰਜ਼ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਆਖਿਆ ਕਿ ਹਾਂਜੀ ਸਰ, ਅੱਜ ਕਿਸ ਸੰਬੰਧ 'ਚ ਮੀਟਿੰਗ ਕੀਤੀ ਗਈ ਇੱਥੇ?
ਅੱਜ ਜੀ ਅਸੀਂ ਜਿਹੜਾ ਇਲੈਕਸ਼ਨ ਹੋਇਆ, ਇਲੈਕਸ਼ਨ ਤੋਂ ਪਹਿਲਾਂ ਆਪਾਂ ਇੱਕ ਮੀਟਿੰਗ ਸੱਦੀ ਸੀਗੀ ਸਾਰੇ ਪਿੰਡਾਂ ਦੀ। ਉਹ 'ਚ ਕੰਮ ਲਿਖੇ ਸੀ, ਉਹਦਾ ਰਿਵਿਊ ਅੱਜ ਕਰ ਰਹੇ ਹਾਂ ਕਿ ਕਿੰਨੇ ਕੰਮ ਹੋ ਗਏ, ਕਿੰਨੇ ਰਹਿ ਗਏ, ਤੇ ਜਿਹੜੇ ਨਵੇਂ ਕੰਮ ਹੋਣ ਵਾਲੇ ਉਹ ਵੀ ਸਾਰਿਆਂ ਤੋਂ ਪੁੱਛ ਰਹੇ ਹਾਂ ਕਿ ਕਿੱਥੇ ਕਿੱਥੇ ਜਿਹੜੀ ਅਰਜੈਂਸੀ ਵਾਲੀ ਸਿਚੁਏਸ਼ਨ ਹੈ, ਜਿੱਥੇ ਸਭ ਤੋਂ ਪਹਿਲਾਂ ਪ੍ਰਾਇਓਰਿਟੀ ਤੇ ਕੰਮ ਹੋਣ ਵਾਲੇ ਆ, ਉਹਨਾਂ ਕੰਮਾਂ ਲਈ ਮੀਟਿੰਗ ਸੱਦੀ ਕਿ ਜਿਹੜਾ ਆਪਣਾ ਪ੍ਰਾਇਓਰਿਟੀ ਵਾਲਾ ਕੰਮ ਜਿਹੜਾ ਉਹ ਸ਼ੁਰੂ ਕਰਵਾ ਦਈਏ। ਕੋਈ ਛੋਟੇ-ਮੋਟੇ ਗਲਿਚ ਹੁੰਦੇ, ਕਈ ਵਾਰੀ ਐਡਮਿਨਿਸਟ੍ਰੇਟਿਵ ਇਸ਼ੂਜ਼ ਹੁੰਦੇ ਆ, ਉਹ ਕਈ ਵਾਰੀ ਮਿਸਕਮਿਊਨੀਕੇਸ਼ਨ ਕਰਕੇ ਜਿਹੜਾ ਕੰਮ ਡੱਕਿਆ ਹੁੰਦਾ ਜਾਂ ਰਹਿ ਜਾਂਦਾ, ਉਹ ਨਾ ਹੋਵੇ, ਉਹ ਜਿਹੜਾ ਗੈਪ ਹੈ ਉਹਨੂੰ ਫਿਲ ਕਰਨ ਲਈ ਅੱਜ ਇਹ ਮੀਟਿੰਗ ਜਿਹੜੀ ਸੱਦੀ ਗਈ ਕਿ ਸੈਕਟਰੀ ਤੇ ਜਿਹੜੇ ਉੱਥੇ ਦੇ ਪਿੰਡ ਦੇ ਮੋਹਤਬਾਰ ਆ, ਸਰਪੰਚ ਆ, ਜਾਂ ਜਿਹੜੇ ਵੀ ਪਿਛਲੇ ਕੰਮ ਜਿਹੜੇ ਰਹਿੰਦੇ ਆ, ਜਿਹੜੇ ਲੋਕਾਂ ਲਈ ਜ਼ਰੂਰੀ ਆ, ਜਿੱਦਾਂ ਨਿਕਾਸ ਵਾਲੇ ਜਾਂ ਹੋਰ ਵੀ, ਕਿਉਂਕਿ ਇਹ ਪੁਰਾਣੇ ਜਿਹੜੀਆਂ ਗਵਰਨਮੈਂਟ ਸੀਗੀਆਂ ਜਾਂ ਪੁਰਾਣੇ ਜਿਹੜੇ ਲੀਡਰ ਸੀਗੇ, ਉਹਨਾਂ ਨੇ ਕਦੀ ਧਿਆਨ ਹੀ ਨਹੀਂ ਮਾਰਿਆ ਇਹਨਾਂ ਚੀਜ਼ਾਂ ਵੱਲ। ਤਾਂ ਮੇਰੀ ਫਸਟ ਪ੍ਰਾਇਓਰਿਟੀ ਕਿ ਜੇ ਤੇ ਆਪਾਂ ਵੇਖੋ ਇੱਥੇ ਰਹਿਣਾ ਤੇ ਆਪਾਂ ਸਾਫ਼ ਸੁਥਰੀ ਥਾਂ ਤੇ ਰਹਿਣਾ, ਚੰਗੀ ਥਾਂ ਤੇ ਰਹਿਣਾ, ਤੇ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜਿਹੜਾ ਹੈ ਚੰਗਾ ਜਿਹੜੀ ਉਹਨੂੰ ਫੈਸਿਲਿਟੀ ਦਵਾਈਏ ਤੇ ਉਹ ਜਿਹੜਾ ਲੈ ਕੇ ਆ ਉਹਨੂੰ ਜਿਹੜੀ ਲੈਗ ਰਹਿ ਗਿਆ ਵਿੱਚ ਉਹਨੂੰ ਆਪਾਂ ਕੰਪਲੀਟ ਕਰੀਏ।
ਹੂੰ ਹੂੰ ਕਿੰਨੇ ਪਿੰਡਾਂ ਦੇ ਅੱਜ ਸ਼ਮੂਲੀਅਤ ਕੀਤੀ, ਕੀ ਮੁਸ਼ਕਲਾਂ ਉਹਨਾਂ ਨੇ ਦੱਸਿਆ?
ਦੇਖੋ ਜੀ, ਆਲਮੋਸਟ ਉਨਾਸੀ ਵਿਲੇਜਿਸ ਹੈ, ਲਗਭਗ ਸਾਰੇ ਪਿੰਡਾਂ ਦੇ ਜਿਹੜੇ ਆ ਕੰਮ ਆਪਾਂ ਰਿਵਿਊ ਕਰ ਦਿੱਤੇ ਤੇ ਨਾਲੇ ਮੀਟਿੰਗ ਕੋਈ ਕੋਈ ਇੱਕ ਨਹੀਂ ਗੀ, ਆਪਾਂ ਮਲਟੀਪਲ ਜਿਹੜੀਆਂ ਹੈ ਦੁਬਾਰਾ ਫਿਰ ਸੱਦਣੀ, ਕਿਉਂਕਿ ਜਿਹੜੇ ਅੱਜ ਕੰਮ ਲਿਖੇ ਆ ਇਹਦੇ ਲਈ ਰਿਵਿਊ ਮੀਟਿੰਗ ਅਗਲੇ ਪੰਦਰਾਂ ਵੀਹ ਦਿਨਾਂ 'ਚ ਫਿਰ ਸੱਦਾਂਗੇ, ਕਿਹੜੇ ਕਰ ਦਿੱਤੇ, ਕਿਹੜੇ ਨਹੀਂ ਕੀਤੇ।
ਜੀ।
ਜਵਾਬ ਜਿਹੜਾ ਇਸ ਚੀਜ਼ ਦਾ ਲਿਆ ਜਾਊਗਾ, ਕੰਮ ਕੋਈ ਰੁਕੂਗਾ ਨਹੀਂ।
ਠੀਕ ਹੈ।
Thank you.
ਹਾਂਜੀ ਲੱਖਾ ਜੀ, ਅੱਜ ਕੀ ਕਿਸ ਸੰਬੰਧ 'ਚ ਮੀਟਿੰਗ ਜਿਹੜੀ ਕੀਤੀ ਗਈ ਇੱਥੇ?
ਇਹ ਅੱਜ ਜੀ ਕੱਲ੍ਹ ਸਾਡੇ ਬਲਾਕ ਢਿਲਵਾਂ ਦੇ ਵਿੱਚ ਮੀਟਿੰਗ ਹੋਈ ਸੀ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਵੱਲੋਂ ਕਿ ਜਿਹੜੇ ਪਿੰਡਾਂ ਦੇ ਰੁਕੇ ਕੰਮ, ਚੋਣ ਜਾਬਤਾ ਲੰਘ ਗਿਆ ਸੀ ਜੀ ਨੌ ਤਰੀਕ ਤੋਂ, ਉਸ ਤੋਂ ਬਾਅਦ ਹੁਣ ਯੋਰਾਂ 'ਤੇ ਕੰਮ ਸ਼ੁਰੂ ਕੀਤੇ ਗਏ ਹਨ। ਅੱਜ ਸਾਡੇ ਬਲਾਕ ਨਡਾਲਾ ਦੇ ਵਿੱਚ ਸਾਰੇ ਪਿੰਡਾਂ ਦੀ ਮੀਟਿੰਗ ਸੀਗੀ। ਕਈ ਪਿੰਡਾਂ ਦੇ ਆਪਾਂ ਪਿੱਛੇ ਮਤੇ ਪਾਏ ਸੀਗੇ, ਬਹੁਤ ਸਾਰੇ ਪਿੰਡਾਂ ਦੇ ਤਕਰੀਬਨ ਕੰਮ ਹੋ ਗਏ ਨੇ ਅਤੇ ਜਿਹੜੇ ਹੁਣ ਕੰਮ ਰਹਿ ਗਏ ਸੀ ਉਹ ਅੱਜ ਘੁੰਮਣ ਸਾਹਿਬ ਨੇ ਆ ਕੇ ਬਈ ਸ਼ੁਰੂ ਕਰਾਏ ਨੇ। ਅਸੀਂ ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਪਿੰਡਾਂ ਦੇ ਵਿੱਚ ਕੰਮ ਰਹਿ ਗਏ ਨੇ, ਸਾਨੂੰ ਆ ਕੇ ਬੀ ਡੀ ਓ ਦਫ਼ਤਰ ਆਪਣੇ ਆਪਣੇ ਸੈਕਟਰੀਆਂ ਨੂੰ, ਆਪਣੇ ਆਪਣੇ ਪ੍ਰਬੰਧਕਾਂ ਨੂੰ ਆ ਕੇ ਨੋਟ ਕਰਾਉਣ। ਕੋਈ ਵੀ ਕੰਮ ਕਿਸੇ ਵੀ ਤਰ੍ਹਾਂ ਦਾ ਪਿੰਡ ਵਿੱਚ ਹੁਣ ਛੱਡਿਆ ਨਹੀਂ ਜਾਏਗਾ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਹੱਥ ਜੋੜ ਕੇ ਸਾਰੇ ਜਿੰਨੇ ਵੀ ਸਰਪੰਚ ਆ ਸਾਡੇ, ਜਿੰਨੇ ਵੀ ਪੰਚਾਇਤਾਂ, ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਕੋਈ ਕਿਸੇ ਪਾਰਟੀ ਦਾ ਨਹੀਂ ਹੁੰਦਾ। ਜਿਹੜਾ ਸਰਪੰਚ ਦਾ ਮਤਲਬ ਕੰਮ ਕਰਨਾ ਹੁੰਦਾ, ਜਿੰਨਾ ਖਲੋਣਾ ਜਾਂ ਜਿਹੜੇ ਬਣੇ ਆ। ਜਿਹੜੀ ਬਲਾਕਾਂ 'ਚ ਮੀਟਿੰਗਾਂ ਰੱਖਣ ਦਾ ਇਹ ਮਤਲਬ ਆ ਵੀ ਕਈ ਵਾਰੀ ਕਈ ਕਹਿ ਦਿੰਦੇ ਜੀ ਉੱਥੇ ਦਫ਼ਤਰੇ ਸ਼ਾਇਦ ਗਿਆ ਅਸੀਂ ਕਾਂਗਰਸੀਆਂ ਜਾਂ ਅਕਾਲੀਆਂ ਸਾਨੂੰ ਪੁੱਛਣ ਨਾ, ਉਹਦੇ ਨਾਲ ਇੱਥੇ ਕ- ਉਹਨਾਂ ਦੇ ਮੌਕੇ 'ਤੇ ਕੰਮ ਕਰਕੇ ਦਾਂਗੇ, ਜਿਹਦੇ ਕੰਮ ਕਰਾਂਗੇ ਉਹ ਆਪੇ ਨਾਲ ਤੁਰ ਪਏਗਾ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਦਾ ਹੁੰਦਾ ਵੀ ਆਪਾਂ ਚੰਗੀ ਸਰਕਾਰ ਆ, ਇਹਦਾ ਫਾਇਦਾ ਲਈਏ, ਸਾਰੇ ਇਕੱਠੇ ਹੋ ਕੇ ਤੁਰੀਏ। ਆਪਣੀ ਕੋਈ ਪਰਸਨਲ ਰੰਜਿਸ਼ ਤਾਂ ਹੈ ਨਹੀਂ, ਆਪਾਂ ਕੋਈ ਹਲਕੇ ਬਾਰੇ ਸੋਚੀਏ, ਸੋਹਣੇ ਕੰਮ ਕਰਾਈਏ ਤੇ ਵਧੀਆ ਰਹੇਗਾ। ਇਹ ਜ਼ਰੂਰੀ ਨਹੀਂ ਹੁੰਦਾ ਵੀ ਇਹ ਸਮਾਂ ਹੁੰਦਾ ਨਾ, ਪਹਿਲਾਂ ਬੀਬੀ ਜੀ ਸੀ ਦਾ ਸੀਗਾ, ਉਹਨਾਂ ਤੋਂ ਬਾਅਦ ਇੱਥੇ ਕਾਂਗਰਸੀ ਐਮ ਐਲ ਏ ਸੀਗਾ, ਹੁਣ ਹੁਣ ਸਤਾਰਾ ਜਿਹੜਾ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਦੇ ਹੱਕ 'ਚ ਆ ਕਿ ਆਪਾਂ ਉਹਦੇ ਨਾਲ ਤੁਰੀਏ ਤੇ ਆਪਣਾ ਜਿਹੜਾ ਕੰਮ ਆ ਉਹ ਲੋ- ਸਾਰੇ ਜਿਹੜੇ ਰੁਕੇ ਆ ਸਾਰੇ ਕਰਵਾਈਏ।
ਠੀਕ ਹੈ। ਸਰਪੰਚ ਸਾਹਿਬ, ਤੁਸੀਂ ਕਿਹੜੀ ਅੱਜ ਮੁਸ਼ਕਲ ਲੈ ਕੇ ਆਏ ਇੱਥੇ ਦਫ਼ਤਰ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਣੇ ਹਲਕਾ ਇੰਚਾਰਜ ਹਰਸਿਮਰਨ ਸਿੰਘ ਘੁੰਮਣ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਰੇ ਹੀ ਇਲਾਕੇ ਦੇ ਆਪਣੇ ਸਰਪੰਚ ਪੰਚਾਂ ਸਾਹਿਬ ਨੂੰ ਇੱਥੇ ਬੁਲਾਇਆ ਸੀ ਔਰ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਔਰ ਕੁਝ ਮੌਕੇ ਤੇ ਹੱਲ ਕੀਤੀਆਂ ਗਈਆਂ। ਬਾਕੀ ਦੀਆਂ ਜਿਹੜੇ ਰਹਿੰਦੀਆਂ ਨੇ, ਉਹਨਾਂ ਦੇ ਸੈਕਟਰੀਆਂ ਨੂੰ ਔਰ ਬੀਡੀਓ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ, ਉਹ ਜਲਦੀ ਤੋਂ ਜਲਦੀ ਜਿਹੜੀਆਂ ਹੱਲ ਕਰਾ ਕੇ ਦੱਸੀਆਂ ਜਾਣ।
ਤੁਹਾਡੇ ਪਿੰਡ ਦੀ ਵੀ ਕੋਈ ਹੈ ਮੁਸ਼ਕਲ?
ਮੇਰੇ ਪਿੰਡ ਦੀ ਮੈਨੂੰ ਤਕਰੀਬਨ ਕੋਈ ਨਹੀਂ ਸੀ ਹੈਗੀ, ਠੀਕ ਹੈ।
ਠੀਕ ਹੈ।
ਤੇ ਪਾਰਟੀ ਵੱਲੋਂ ਮੈਨੂੰ ਹੁਕਮ ਮਿਲਿਆ ਸੀ ਕਿ ਤੁਸੀਂ ਇੱਥੇ ਆਉਣਾ ਹੈ ਤੇ ਮੈਂ ਉਹਨਾਂ ਦੇ ਕਹਿਣ ਤੇ ਇੱਥੇ ਪਹੁੰਚਿਆ। ਠੀਕ ਹੈ, ਵਾਹਿਗੁਰੂ।
ਠੀਕ ਹੈ।